ਲਓ ਜੀ, ਆਪਾਂ ਨੇ ਅੱਜ ਦੋਨੇ ਵੀਡੀਓ ਮਿਕਸ ਕਰ ਦੇਣੀਆਂ। ਸਰਪੰਚੀ ਦੀ ਵੀ ਗੱਲਾਂ ਕਰਾਂਗੇ, ਜਿਹੜੀ ਸਰਪੰਚੀ ਵਾਲੀ ਸੀਰੀਜ਼ ਚੱਲ ਰਹੀ, ਜਿਹੜਾ ਆਪਣਾ ਘਰ ਬਣ ਰਿਹਾ, ਇਹਦੀ ਬਾਰੇ ਵੀ ਗੱਲਾਂ ਕਰਾਂਗੇ। ਇੱਕ ਦੋ ਕਮੈਂਟ ਵੀ ਆਏ ਤੇ ਉਹਨਾਂ ਦਾ ਵੀ ਰਿਪਲਾਈ ਕਰਾਂਗੇ। ਤੇ ਅੱਜ ਦੀ ਲਾਈਵ ਵੀਡੀਓ 'ਚ ਭਾਈ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਣੇ ਆਹ ਉੱਪਰ ਬੀਮ ਘੁੰਮ ਜਾਣੇ ਤੇ ਥੋੜ੍ਹਾ ਜਿਹਾ ਡਿਲੇ ਚੱਲ ਰਿਹਾ, ਮੋਟਰ ਗੇੜਾ ਲੱਗਿਆ ਨਹੀਂ ਹੈਗਾ, ਵੈਸੇ ਲੱਗ ਤਾਂ ਗਿਆ ਤਾਂ, ਪਰ ਮੈਂ ਸੋਚਦਾ ਸੀ ਇਹ ਵੀ ਦੋਨੇ ਇਕੱਠੇ ਵਲੌਗ ਕਰ ਦਾਂਗੇ, ਵਿੱਚੇ ਆਪਣਾ ਮਕਾਨ ਵੀ ਅੱਜ, ਵਿੱਚੇ ਆਪਣੀ ਸਰਪੰਚੀ ਦੀਆਂ ਗੱਲਾਂ ਵੀ ਕਰ ਦਈਏ ਆਪਾਂ। ਠੀਕ ਹੈ ਜੀ, ਸਰਪੰਚੀ ਦੀ ਗੱਲਾਂ ਕਰਾਂ ਪਹਿਲਾਂ, ਇੱਕ ਮਕਾਨ ਆਪਣਾ ਘਰ ਦਿਖਾਵਾਂ। ਪਹਿਲਾਂ ਘਰ ਦਿਖਾਉਂਦੇ, ਸਰਪੰਚੀ ਦੀਆਂ ਗੱਲਾਂ ਬਾਅਦ ਚ, ਬਾਕੀ ਦੀਆਂ ਗੱਲਾਂ ਬਾਅਦ ਚ, ਪਹਿਲਾਂ ਆਹ ਕੰਮ ਜ਼ਰੂਰੀ ਹੈ। ਸਰੀਆ ਆਪਣੇ ਕੋਲ ਆਇਆ ਪਿਆ, ਸਰੀਏ ਦਾ ਰੇਟ ਵੱਧ ਗਿਆ ਭਾਈ, ਜਿਹਨਾਂ ਦਾ ਕੰਮ ਚੱਲਦਾ ਆਪਣਾ ਸਰੀਆ ਮੰਗਾ ਲਓ। 2 ਰੁਪਏ ਰੇਟ ਵੱਧਾ ਲਾਤਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਵੀ ਵਿੱਚ ਆਪਣੇ ਬੀਮ ਭਰ ਲਏ। ਬਹੁਤ ਲੋਕਾਂ ਦੇ ਟੈਲੀਫੋਨ ਮੈਸੇਜ ਆਏ ਹੋਏ ਸੀ ਵੀਰਾਂ ਦੇ, ਕਹਿੰਦੇ ਵੀ ਬੀਮ ਪਹਿਲਾਂ ਭਰਨੇ ਤੇ, ਵੀ ਜਿਹੜੇ ਆ ਬੀਮ ਹੈ ਨਾ ਪਹਿਲਾਂ ਭਰਨੇ ਤੇ ਬਾਅਦ ਚ ਕੰਧਾਂ ਕਰਨੀਆਂ ਤੀਆਂ। ਦੇਖੋ ਜਿਹੜੇ ਆਪਾਂ ਨੇ ਹੁਣ ਭਰੇ ਆ ਨਾ, ਜਿੱਦਾਂ ਹੁਣ ਇਹਦੇ ਵਿੱਚ ਮਾਲ ਪਿਆ, ਇਹਨੇ ਇੱਟ ਨਾਲ ਵੀ ਪਕੜ ਕਰ ਲਈ ਤੇ ਇਹਨੇ ਆਪਣਾ ਵਜਨ ਵੀ ਚੱਕ ਲੈਣਾ। ਠੀਕ ਹੈ ਜੀ। ਇਹਦੇ ਨਾਲ ਇਹ ਹੋ ਜਾਂਦਾ ਵੀ ਜਿਹੜਾ ਪਹਿਲਾਂ ਬੀਮ ਪਾ ਲੈਂਦਾ ਨਾ, ਫਿਰ ਇਹਦਾ ਹੁਣ ਕਿੱਦਾਂ ਸਮਝਾਵਾਂ ਤੁਹਾਨੂੰ ਮੈਂ, ਸਮਝ ਲਓ ਵੀ ਆਪਾਂ ਨੇ ਆਹ ਬੀਮ ਖੜ੍ਹਾ ਕਰਤਾ ਇੱਥੇ ਪਹਿਲਾਂ ਸਿੱਧਾ, ਜਿੱਦਾਂ ਮੈਂ ਸੋ ਸਿੱਧਾ ਬੀਮ ਖੜ੍ਹਾ ਕਰਤਾ, ਇਹਦਾ ਜਦ ਇੱਟ ਚੱਲਣੀ ਹੈ ਉਹ ਕਿਤੇ ਨਾ ਕਿਤੇ ਕਿਤੇ ਮਾੜੀ ਧੱਕ ਧੁੱਕ 'ਚ ਪਈ, ਮੇਰੇ ਹਿਸਾਬ ਦੇ ਨਾਲ ਵੀ ਨਾ ਕੰਧ ਅੱਗੇ ਪਿੱਛੇ ਹੋ ਸਕਦੀ ਹੈ। ਜਿੱਦਾਂ ਹੁਣ ਇਹਨਾਂ ਨੇ ਇੱਦਾਂ ਭਰਿਆ, ਇੱਥੇ ਬਜਰੀ ਭਰ ਗਈ, ਇੱਥੇ ਬਜਰੀ ਭਰ ਗਈ, ਬਰਾਬਰ ਵਜਨ ਵੇਟ ਚੱਕਿਆ ਗਿਆ। ਠੀਕ ਹੈ ਜੀ। ਬਾਕੀ ਮੈਂ ਕੋਈ ਐਡਾ ਇੰਜੀਨੀਅਰ ਨਹੀਂ ਹੈਗਾ। ਇੱਧਰ ਜਿਹੜੇ ਮਿਸਤਰੀ ਹੈ ਇਹਨਾਂ ਦੀ ਭਾਈ ਇਹੀ ਤਕਨੀਕ ਹੈ, ਇਹ ਇੱਦਾਂ ਹੀ ਪਾਉਂਦੇ ਆ। ਜਿਹੜੇ ਹੋਰ ਵੱਡੇ ਵੱਡੇ ਮਿਸਤਰੀ ਉਹਨਾਂ ਦੀ ਆਪਣੀ ਤਕਨੀਕ ਹੈ। ਉਹਦਾ ਮਿਸਤਰੀ ਨਾਲ ਗੱਲਬਾਤ ਕੀਤੀ, ਕਹਿੰਦਾ ਵੀ ਇੱਦਾਂ ਕੰਧ ਪਰ ਵੀ ਵਜਨ ਆ ਜਾਂਦਾ ਤੇ ਬੀਮਾਂ ਪਰ ਵੀ ਆ ਜਾਂਦਾ। ਇਹ ਸੀ ਬਣਾਉਣ ਦਾ ਤਰੀਕਾ ਇਹਨਾਂ ਦਾ ਮਿਸਤਰੀਆਂ ਦਾ। ਤੇ ਅੱਜ ਕਾਫੀ ਕੰਮ ਇੱਥੇ ਖਿੱਚਿਆ ਜਾਣਾ ਸਾਰਾ। ਹੁਣ ਥੋੜ੍ਹੀ ਟੌਰ ਲੱਗਣ ਲੱਗ ਗਈ ਹੈ ਜਿਹੜੀ ਆਹ ਆਪਣੀ ਇੱਥੇ। ਹੁਣ ਜਿਹੜੇ ਬੀਮ ਜੇ ਭਰ ਕੇ ਭਰ ਹੋ ਗਏ ਤੇ ਰਾਤ ਅੱਠ ਬੀਮ ਭਰ ਕੇ ਨਾ, ਅੱਠ ਨਾ 10, ਇੱਕ ਬੀਮ ਰਹਿ ਗਿਆ, ਇੱਕ ਰਹਿੰਦਾ ਇਹ, ਗਿਣਤੀ ਮਾਰਾਂ ਫੇਰ ਦੁਬਾਰੇ ਕਿੰਨੇ ਰਹਿ ਗਏ? ਇੱਕ ਤਾਂ ਪਿੱਛੇ ਰਹਿੰਦਾ। ਇੱਕ, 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 ਇੱਕ। 14 ਬੀਮ ਹੈ, ਇੱਕ, ਦੋ, ਤਿੰਨ, ਚਾਰ, ਚਾਰ ਬੀਮ ਰਹਿ ਗਏ, 10 ਬੀਮ ਭਰਤੇ ਜੀ ਰਾਤ।
ਤੇ ਐਂ ਤਾਂ ਵੀਡੀਓ ਜਿਹੜੀ ਦੂਜੀ ਜਾਂ mahal vlogs ਉਹਦੇ ਉੱਪਰ ਪੂਰਾ ਡਿਟੇਲ 'ਚ ਕਿੱਦਾਂ ਭਰ ਹੋ ਰਿਹਾ, ਕਿੱਦਾਂ ਇਹਦੇ ਵਿੱਚ ਸੀਮਿੰਟ ਪਾਇਆ ਇਹਨਾਂ ਨੇ, ਉਹਦੇ ਵਿੱਚ ਅੱਜ ਵਾਲੀ ਵੀਡੀਓ 'ਚ ਆ ਜਾਊਗਾ। ਉਹ ਆਪਾਂ 12-1 ਵਜੇ ਛੱਡਾਂਗੇ। ਥੋੜ੍ਹੀ ਜਿਹੀ ਉਹਦੀ ਐਡੀਟਿੰਗ ਬਾਕੀ ਹੈ, ਨਾਂ ਨੂੰ ਲਿਖਣਾ ਬਹੁਤ ਕੰਮ ਹੋ ਜਾਂਦਾ ਵੀ ਇਹ ਨਹੀਂ ਹੈਗਾ ਵੀ ਚੱਕੀ ਵੀਡੀਓ ਧੱਕਦੀ ਇੱਕ ਨੇ। ਪੂਰੀ ਡਿਟੇਲ ਨਾਲ ਵੀਡੀਓ ਬਣਾ ਕੇ ਉਹਨੂੰ ਇੱਕ ਸਟੋਰੀ 'ਚ ਪਰੋਣਾ, ਕਿੱਥੇ ਕੋਈ ਗਲਤ ਗੱਲ ਤਾਂ ਨਹੀਂ ਹੈਗੀ, ਸਾਰਾ ਬਹੁਤ ਬਹੁਤ ਕੁਛ ਕਰਨਾ ਪੈਂਦਾ। ਵੀਡੀਓ ਬਣਾਉਣਾ ਵੀ ਇੱਕ ਰੱਬ ਨੇ ਕਲਾ ਬਖਸ਼ੀ, ਫਿਰ ਉਹਨੂੰ ਕਿੱਦਾਂ ਅੱਗੇ ਤੁਹਾਡੇ ਪੇਸ਼ ਕਰਦਾ। ਠੀਕ ਹੈ ਜੀ। ਚਲੋ ਹੁਣ ਇੱਧਰ ਚੱਲਦੇ ਹਾਂ, ਹੋਰ ਦਿਖਾਉਂਦੇ ਸਾਰਾ ਕੰਮ ਕਾਰ। ਰੇਤੇ ਦੀ ਟਰਾਲੀ ਹੁਣ ਭਰੀ ਖੜੀ ਹੈ ਇੱਕ, ਠੀਕ ਹੈ ਜੀ। ਰੇਤਾ ਵੀ ਸਾਰਾ ਸਮਾਨ ਆਪਣੇ ਕੋਲ ਤਿਆਰ ਪਿਆ। ਇੱਟ ਦੀ ਟਰਾਲੀ ਆਪਾਂ ਨੇ ਮੰਗਾ ਲੈਣੀ ਇਸ ਵਾਰ। ਉਹ ਕਹਿੰਦਾ ਸੀ, ਕਹਿੰਦਾ ਜੇ ਚਾਰ ਕੁ ਰਹਿ ਜਾਂਦੇ ਨੇ ਪਿੱਛੇ ਫੋਨ ਮਾਰ ਦਿਆ ਕਰੋ ਪਹਿਲਾਂ। ਪਿਛਲੀ ਵਾਰ ਸਾਡੇ ਕੋਲ ਡੇਢ ਕੁ ਰਹਿ ਗਈ ਸੀ, ਪਰ ਇੱਥੇ ਅੰਦਰ ਭਰਿਆ ਪਿਆ ਤਾਂ ਉਹਨਾਂ ਨੇ ਸਾਡਾ ਇੱਕ ਦਿਨ ਦੀ ਖੜਤ ਉਹਨਾਂ ਨੇ ਪਾਈ ਸਾਡੇ। ਨਹੀਂ ਅੱਜ ਦਾ ਜਿਹੜਾ ਅੱਜ ਵਾਲਾ ਕੰਮ ਤਾਂ ਅੱਜ ਬੀਮ ਭਰ ਕੇ ਭਰ ਹੋਣੇ ਤੇ ਇੱਕ ਦਿਨ ਉਹਨਾਂ ਨੇ ਲੇਟ ਕਰਾਇਆ ਸਾਨੂੰ, ਇਹਨਾਂ ਕਰਕੇ ਇੱਕ ਦਿਨ ਡਿਲੇ ਚੱਲਦੇ ਆ। ਠੀਕ ਹੈ ਜੀ, ਇਹ ਸੀ। ਬਾਕੀ ਸ਼ਟਰਿੰਗ ਵਗੈਰਾ ਸਾਰਾ ਕੁਝ ਆਪਣਾ ਆਇਆ ਪਿਆ। ਇੱਕ ਮਿੰਟ ਖੜ੍ਹ ਜੀ ਯਾਰ, ਹੁਣ ਮੈਨੂੰ ਥੋੜ੍ਹੇ ਜਿਹੇ ਮਿਸਤਰੀ ਇੱਕ ਹੋਰ ਗੱਲ ਭੁੱਲੇ ਨਾ ਜਾਵਾਂ। ਉਹ ਮਿਸਤਰੀ ਇੱਕ ਹੋਰ ਕਰ ਲਿਓ ਫਿਰ, ਜੇ ਤਾਂ ਫੱਟੇ ਤੇ ਮੋੜਨੇ ਆ ਆਹ, ਫਿਰ ਨਾਲ ਦੀਆਂ ਟਰਾਲੀ 'ਚ ਲੱਦੋ ਫਿਰ ਇਹ।
ਬਸ ਇੱਕ ਮਿੰਟ ਰੁਕ ਜਾਓ ਮਾੜਾ ਜਿਹਾ।
ਹਾਂ, ਟਰਾਲੀ ਮੰਗਾ ਕੇ ਨਾ ਫਟਾਫਟ ਟਰਾਲੀ ਵਿੱਚ ਮਾਰੋ ਫਿਰ ਇਹ, ਕਿ ਮਿਕਸ ਹੋ ਕੇ ਫਿਰ ਔਖਾ ਹੋ ਜਾਣਾ। ਕਿੰਨੇ ਆਏ ਤੇ ਪਹਿਲਾਂ ਫੱਟੇ ਇਹ?
ਇਹਦੇ ਦਾ ਬਾਕੀ ਪਹਿਲਾਂ ਲਿਆਂਦੇ ਹੋਏ ਤੇ ਬਾਕੀ ਕੱਲ ਆਏ ਆ।
ਕੱਲ 15 ਆਏ ਮੈਂ ਹੈਗਾ ਨਾ। ਪਹਿਲਾਂ ਕਿੰਨੇ ਆਏ ਤੇ? ਪਹਿਲਾਂ 14 ਆਏ ਤੇ।
ਨਾ, ਕੱਲ 14 ਆਏ ਆ।
ਕੱਲ 14, ਉਹ ਤੋਂ ਪਹਿਲਾਂ?
ਇਹਦਾ ਤੁਸੀਂ ਉਹ ਲਈ ਕੇ ਆਂਦੇ ਉਦੋਂ। ਹਾਂ, ਬਾਹਰ ਲੈ ਜਾ।
ਚੱਲ ਚੱਕ ਲਈ, ਉੱਥੇ ਜਾ ਕੇ ਹੁਣ ਦੇਖਣੀ ਪੈਣੀ ਪਰਚੀ ਕਿੱਦਾਂ ਲਿਖੀ। ਸਰਬਜੀਤ ਲਿਆਇਆ ਤਾ ਮੇਰੇ ਖਿਆਲ ਚ ਨਾ।
ਪਰਚੀ ਦੀ ਫੋਟੋ ਖਿੱਚ ਲਿਆ ਕਰੋ ਇੱਕ ਕੋਲ।
ਹਾਂ, ਤਾਂ ਹੀ ਤੈਨੂੰ ਕਹਿੰਦਾ ਮੈਂ ਕਿਹਾ ਥੋੜੀ ਜਿਹੀ ਗੌਰ ਰੱਖੇ ਕਰ ਫਿਰ ਚੀਜ਼। ਹੁਣ ਮੈਂ ਕਿੱਧਰ ਕਿੱਧਰ ਹੋਵਾਂ ਯਾਰ ਇਹ ਚੀਜ਼ ਦੇ ਨਾਲ। ਫੱਟੇ ਕਿੰਨੇ ਆਏ, ਹੁਣ ਇੱਕ ਅੱਧਾ ਘਟ ਗਿਆ, ਅਗਲਾ ਜਦੇ ਰੌਲਾ ਪਾ ਲੈਣਾ। ਠੀਕ ਹੈ ਜੀ। ਹੁਣ ਮੈਂ ਕਿੱਧਰ ਕਿੱਧਰ ਹੋਵਾਂ? ਮੈਂ ਹੁਣ ਅੱਜ ਤਾਂ ਮੈਂ ਉਲਝਿਆ ਸਰੀ ਵਾਲੇ ਚ ਉਲਝਿਆ ਹੋਇਆ। ਸਰੀ ਵਾਲੇ ਦੇ ਇੱਦਾਂ ਵੀ ਹੁਣ ਇੱਧਰ ਵੀ ਗੱਲ ਕਰਾਂ, ਉੱਧਰ ਵੀ ਗੱਲ ਕਰਾਂ, ਫਿਰ ਗੱਲ ਮਿਕਸ ਹੋ ਜਾਣੀ। ਠੀਕ ਹੈ, ਚਲੋ ਛੱਡੋ, ਹੁਣ ਆਪਾਂ ਮਕਾਨ ਤੋਂ ਚੱਲਦੇ। ਹੁਣ ਆਉਂਦੇ ਆਪਾਂ ਸਰਪੰਚੀ ਪਰ। ਸਰਪੰਚੀ ਦੇ ਸਾਰਿਆਂ ਦੇ ਪੇਪਰ ਭਰ ਹੋ ਚੁੱਕੇ ਆ। ਨੇਤਰ ਬਾਈ ਦਾ ਭਾਈ ਨੰਬਰ ਅਨਾਉਂਸ ਹੋ ਚੁੱਕਿਆ, ਨੇਤਰ ਬਾਈ ਸਰਪੰਚੀ 'ਚ ਖੜਨਾ ਹੀ ਖੜਨਾ। ਠੀਕ ਹੈ ਜੀ। ਤੇ ਮੈਨੂੰ ਵੀ ਕਹਿੰਦੇ ਸਰਪੰਚੀ 'ਚ ਖੜਨ ਵਾਸਤੇ, ਮੈਂ ਕਹਿੰਦਾ ਜੇ ਨੇਤਰ ਖੜ ਗਿਆ, ਆਪਾਂ ਪਿੱਛੇ ਹਟ ਗਏ। ਠੀਕ ਹੈ। ਮੈਂ ਕਈ ਪਿੰਡਾਂ 'ਚ ਜਾਂ ਹੋਰ ਅਖਬਾਰਾਂ 'ਚ ਇਹ ਗੱਲਾਂ ਬਾਤਾਂ ਸੁਣ ਰਿਹਾ ਵੀ ਭਾਈ ਭਾਈ ਆਪਸ ਵਿੱਚ ਲੜ ਪਏ ਸਰਪੰਚੀ ਪਿੱਛੇ। ਮੈਂ ਕਿਹਾ ਨਹੀਂ ਯਾਰ ਬਾਈ, ਤੈਨੂੰ ਦਿੱਤੀ ਯਾਰ ਚੀਜ਼, ਮੇਰਾ ਉੱਦਾਂ ਦਾ ਨਹੀਂ ਹੈਗਾ ਮੈਂ ਵੀ ਜਾ ਕੇ ਵਿੱਚ ਖੜ ਜਾ ਬਾਈ, ਤੈਂ ਲੜਨਾ ਤਾਂ ਮੈਂ ਵੀ ਲੜਾਂ ਨਾ।
ਇੱਦਾਂ ਨਹੀਂ। ਇਹ ਹੈ ਵੀ ਪ੍ਰੇਮ ਬਣਿਆ ਰਹਿੰਦਾ। ਦਿਲ ਮੇਰਾ ਹੀ ਬੜਾ ਕਰਦਾ ਤਾ ਵੀ ਖੜਾ, ਪਰ ਨਹੀਂ। ਪਰ ਉਸ ਦਿਨ ਵੀ ਗੁਰਦੁਆਰੇ 'ਚ ਵੀ ਕਹਿ ਤਾ ਸੀ, ਜਦੋਂ ਪਹਿਲਾਂ ਮੈਂ ਆਪਣਾ ਨਾਂ ਲਿਖਾਇਆ ਨਾ, ਤੀਜੇ ਵਾਰ ਮੇਰਾ ਨਾਂ ਲਿਖਿਆ ਗਿਆ, ਚੌਥੇ ਵਜੇ ਨੇਤਰ ਬਾਈ ਨੇ ਆਪਣਾ ਨਾਂ ਲਿਖਾਇਆ। ਫਿਰ ਨੇਤਰ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਮੇਰਾ ਨਾਂ ਕੱਟ ਦੇ ਜੇ ਤੈਂ ਖੜਨਾ। ਕਿ ਮੈਂ ਕਿਸੇ ਨਾਲ ਸਲਾਹ ਬਾਤ ਕੀਤੀ ਨਹੀਂ ਤੀ ਹੈਗੀ ਵੀ ਕਿਹਦੇ ਨਾਲ ਕਿਆ ਕਰਨਾ ਕਿਆ ਕਰਨਾ। ਨੇਤਰ ਬਾਈ ਫਿਰ ਨੇਤਰ ਬਾਈ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਲਿਖਾ ਯਾਰ, ਸ਼ਾਇਦ ਤੇਰੇ ਬਾਰੇ ਸਹਿਮਤੀ ਹੋ ਜਾਵੇ, ਕਿਆ ਪਤਾ ਹੋ ਜਾਵੇ, ਤੇਰੇ ਵਿਚਾਰ ਅਸੀਂ ਸੁਣਨਾ ਚਾਹੁੰਦੇ। ਮੈਂ ਚੱਲ ਲਿਖ ਦੇ ਫਿਰ। ਨਹੀਂ, ਮੈਂ ਕਿਹਾ ਬਾਈ ਮੇਰਾ ਨਾਂ ਕੱਟ ਦੇ। ਨਹੀਂ, ਕਹਿੰਦਾ ਨਾਂ ਨਹੀਂ ਕੱਟਣਾ ਹੈਗਾ, ਲਿਖਾ ਆਪਣਾ ਨਾਂ। ਇਹ ਹੋ ਜਾਂਦਾ। ਲੜੋ ਨਾ ਯਾਰ, ਕਿਤੇ ਨਹੀਂ ਇੱਥੇ ਕੋਈ ਮੱਲਾਂ ਲੈ ਜਾਣੀਆਂ ਯਾਰ, ਆਪਣੇ ਜਾਂ ਆਪਸੀ ਭਾਈਚਾਰਾ ਬਣਾ ਕੇ ਰੱਖੋ। ਪਿੰਡ ਦੇ ਵਿੱਚ ਬੰਦੇ ਦਾ ਹਲੇ ਨੇਤਰ ਬਾਈ ਦਾ ਇੱਕ ਬੰਦਾ ਅਨਾਉਂਸ ਹੋ ਗਿਆ। ਹੁਣ ਇਹ ਨਹੀਂ ਪਤਾ, ਨੇਤਰ ਬਾਈ ਨੂੰ ਮੈਂ ਕੱਲ੍ਹ ਪੁੱਛਿਆ, ਨੇਤਰ ਬਾਈ ਨੂੰ ਮਿਲਿਆ ਮੈਂ ਕੱਲ੍ਹ ਜਦੋਂ ਗੱਡੀ ਲਿਆ ਕੇ ਨੇਤਰ ਬਾਈ ਨੇ ਘਰ ਦੇ ਮੂਹਰੇ ਖੜਾਈ, ਮੈਂ ਬਾਈ ਕਿਹਦੇ ਕੌਣ ਕੌਣ ਖੜੇ ਆ? ਕਹਿੰਦਾ ਉੱਥੇ ਬਾਈ ਕਿਸੇ ਦਾ ਨਹੀਂ ਪਤਾ ਲੱਗਦਾ ਹੈਗਾ। ਹੁਣ ਜਿੱਦਾਂ ਮੈਂ ਭਰਨ ਗਿਆ, ਹੁਣ ਮੇਰੇ ਨਾਲ ਚਾਰ ਪੰਜ ਮੇਰੇ ਨਾਲ ਬੰਦੇ ਗਏ ਹੋਏ ਆ। ਹੁਣ ਇਹਦੇ ਵਿੱਚ ਇਹ ਨਹੀਂ ਪਤਾ ਕਿਹਦੇ ਪੇਪਰ ਭਰੇ ਆ, ਮੈਂ ਭਰੇ ਜਾਂ ਹੋਰ ਨੇ ਭਰੇ। ਹੁਣ ਕਹਿੰਦਾ ਹੋਰ ਬੰਦੇ ਪੇਪਰ ਭਰਨੇ, ਉਹਨਾਂ ਨਾਲ ਪੰਜ ਬੰਦੇ ਉਹਨਾਂ ਨਾਲ ਆਏ ਹੋਏ ਤੇ ਉਹਨਾਂ ਇਹ ਨਹੀਂ ਪਤਾ ਵੀ ਕਿਹੜੇ ਬੰਦੇ ਨੇ ਪੇਪਰ ਭਰੇ ਆ। ਹਲੇ ਪ੍ਰੋਪਰ ਪਤਾ ਨਹੀਂ ਲੱਗਿਆ ਪਿੰਡ ਦੇ ਵਿੱਚ ਕਿੰਨੇ ਕੈਂਡੀਡੇਟ ਖੜੇ ਆ। ਵੈਸੇ ਜ਼ਿਆਦਾ ਹਲੇ ਘਸਮਾਨ ਪੰਚੀ ਦਾ ਹੀ ਪਿਆ ਹੋਇਆ, ਇੱਕ ਵਾਰਡ 'ਚ ਚਾਰ ਚਾਰ ਪੰਜ ਪੰਜ ਬੰਦੇ ਖੜ ਗਏ। ਮੈਂ ਤਾਂ ਇਹ ਕਹੂੰਗਾ ਯਾਰ, ਪਿੰਡ 'ਚ ਏਕਤਾ ਬਣਾ ਕੇ ਰੱਖੋ, ਠੀਕ ਹੈ। ਸਰਪੰਚ ਦੀ ਸੋਚ ਚਲ ਇੱਕ ਬਣ ਜਾਣਾ ਕਿਸੇ ਨਾ ਕਿਸੇ, ਆਪਣਾ ਏਕਾ ਬਣਾ ਕੇ ਰੱਖੋ ਬਸ। ਤੇ ਭਾਈ ਇਹ ਸੀ ਭਾਈ ਹੁਣ ਸਰਪੰਚੀ ਦੀਆਂ ਗੱਲਾਂ, ਮਕਾਨ ਦੀਆਂ ਗੱਲਾਂ, ਠੀਕ ਹੈ ਬਾਈ। ਲੈ ਭਾਈ, ਹੁਣ ਸਰੀਏ ਵਾਲਾ ਕਹਿੰਦਾ ਵੀ ਸਰੀਆ ਸਾਰਾ ਮੰਗਾ ਲੈ, ਜੇ ਤੇਰੇ ਕੋਲ ਜਗ੍ਹਾ ਹੈਗੀ ਰੱਖਣ ਨੂੰ ਤਾਂ ਰੱਖ ਲੈ, ਵੀ ਸਰੀਏ ਦਾ ਰੇਟ ਵੱਧ ਰਿਹਾ। ਮਾੜਾ ਇਹ ਵੀ ਕਮੈਂਟ ਕਰਕੇ ਦੱਸਿਓ, ਬਾਕੀ ਰੇਟ ਵੱਧ ਰਿਹਾ ਲੋਹੇ ਦਾ। ਠੀਕ ਹੈ ਜੀ, ਕਮੈਂਟਾਂ 'ਚ ਦੱਸਿਓ। ਨਹੀਂ ਫਿਰ ਅੱਜ ਕਿਤੇ ਹੋਰ ਪਾਸੇ ਪਤਾ ਪੁਤਾ ਕਰਕੇ ਆਈਏ, ਕਿਧਰੇ ਪਾਸੇ ਜਾ ਕੇ ਆਈਏ, ਪਤਾ ਕਰੀਏ ਫਿਰ ਸਰੀਏ ਦਾ। ਠੀਕ ਹੈ। ਹੁਣ ਪਿੱਛੇ ਸਮਾਨ ਸਰਬਜੀਤ ਲੈ ਕੇ ਆਇਆ ਤਾ ਸਾਡਾ। ਮਿਸਤਰੀ ਤੈਂ ਮੰਗਾਏ ਤੇ ਪਹਿਲੀ ਵਾਰ ਜਦ ਫੱਟੇ ਮੰਗਾਏ ਤੇ ਕਿਆ ਕੁਛ ਮੰਗਾਇਆ ਤਾ ਉੱਤੇ ਫਤਿਹ ਤੇ ਕਿੰਨੇ ਕਿੰਨੇ ਮੰਗਾਏ ਤੇ ਯਾਰ?
12 ਫੱਟੇ ਦੇ। 12 ਫੱਟੇ ਦੇ ਪਹਿਲਾਂ।
ਮੈਂ ਫੋਟੋ ਖਿੱਚੀ ਵੀ ਇਹਦੀ।
ਦੇਖੀ ਮੜਾ ਕਿਆ ਕੁ ਮੰਗਾਇਆ।
ਤੇ ਪਰਚੀ ਪੁਰਚੀ ਭੇਜੀ ਤੀ, ਮੈਂ ਕਿਹਾ ਮੈਨੂੰ ਭੇਜੀ ਤੀ, ਕਿਸੇ ਨੂੰ ਭੇਜੀ ਤੀ, 12 ਫੱਟੇ ਤੇ।
ਉਹ ਹੈਗੀ ਆ ਪਰਚੀ ਦਾ ਆਪਣੇ ਕੋਲ।
ਹਾਂ,
12 ਫੱਟੇ ਆ, 14 ਆ ਗਏ।
ਖਿੱਚ ਲੈਂਦੇ ਆ ਜਦੇ ਫੋਟੋ।
12 ਫੱਟੇ ਤੇ ਇੱਕ ਨਾਲ ਤੀ।
26 ਹੋ ਗਏ।
10 ਬਾਲੇ ਪੱਟੀਆਂ।
ਮੈਂ ਤਿੰਨੇ ਪਰਚੇ, ਹੁਣ ਜਿਹੜਾ ਸਮਾਨ ਇਕੱਠਾ ਕਰਨਾ ਉਹਦਾ ਪਰਚੀ ਕੱਢ, ਸਾਰਾ ਹਿਸਾਬ ਕਿਤਾਬ ਖੜ ਫੱਟਿਆਂ ਵਾਲਾ, ਸ਼ਟਰਿੰਗ ਵਾਲਾ, ਕਿੰਨੇ ਕਿੰਨੇ ਆਏ ਤੇ ਟਰੱਕ 'ਚ ਉਹਨਾਂ ਸਮਾਨ ਪੂਰਾ ਪ੍ਰੋਪਰ ਲੈ ਕੇ ਜਾ ਸਾਰਾ।
ਹਾਂ, ਮੇਰੇ ਕੋਲ ਆ, ਤੈਨੂੰ ਮੈਂ ਸੈਂਡ ਕਰ।
ਮੈਕ ਨੂੰ ਸੈਂਡ ਕਰਦੇ ਸੀ ਪਰਚੀ।
ਮੈਂ ਉਹਨੂੰ ਸੈਂਡ ਕਰਦੇ। ਪਹਿਲੀ ਜਾਂ ਦੋ ਵਾਰੀ ਆਇਆ ਸਮਾਨ ਉਹਦੇ ਕੋਲ ਤੇ
ਹਾਂ, ਦੋ ਵਾਰੇ ਆਇਆ।
ਨਾ, ਤਿੰਨ ਵਾਰ ਆ ਲਿਆ।
ਉਹ ਤਾਂ ਪਹਿਲਾਂ ਵਾਲੇ ਦਾ ਦੇ ਦਿੱਤੇ ਤੇ ਆਪਾਂ ਨੇ ਪੈਸੇ।
ਆ ਪਹਿਲਾਂ ਵਾਲੇ ਦੇ ਦੋ ਦੋ ਵਾਰ ਆ ਲਿਆ ਸਮਾਨ ਉਹਦਾ।
ਆਹ ਹੁਣ ਦੋ ਵਾਰ ਦੇ ਦੇਣੇ ਆਪਾਂ ਨੇ।
ਬਸ ਠੀਕ ਹੈ, ਠੀਕ ਹੈ।
ਤੀਹ ਵਾਰ ਦੇ ਉਹਨੂੰ ਭੇਜ ਤੇ ਰਾਜੂ ਕੋਲੇ ਪੈਸੇ।
ਹਾਂ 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 ਹਾਂ।
ਫੜ ਲਾ ਸਾਰੀਆਂ ਰੱਸੀਆਂ।
ਖੁੱਲ ਗਈਆਂ ਰੱਸੀਆਂ ਸਾਰੀਆਂ ਤੇਰੀਆਂ।
ਇਹ ਹੁਣ ਕਿੱਧਰ ਕੰਮ ਆਉਣੀ ਇੱਥੇ? ਇਹਨੂੰ ਗੇਟ ਨੂੰ ਉਧਰ ਨੂੰ ਆਉਂਗੀ ਨਾ।
ਕਿੱਧਰ ਨੂੰ? ਇੱਧਰ ਪੈੜ ਨੂੰ ਕੰਮ ਆਉਣੀ ਆ ਵਿੱਚ ਵਿੱਚ।
ਅੱਛਾ।
ਉੱਥੇ ਦੇਖਿਆ ਵੀ ਲੰਬੀ ਪੈੜ, ਆਪਾਂ ਨੇ ਪੈੜ ਵਾਲੀ ਕਰ ਦੇਣੀ।
ਹੂੰ ਹੂੰ ਹੂੰ, ਹੂੰ। हाँ, नींद अच्छा आ गया था रात?
हाँ जी।
यहीं बना दें आपका घर फिर?
हाँ जी।
ਪਿਲਾਈ ਮੈਨੂੰ ਪਾਣੀ। ਬਰਫ ਪਾ ਲਓ ਉਹਦੇ ਵਿੱਚ। ਬਸ ਕਰ। ਇਹਨੂੰ ਪਾਈ ਪਾਈ ਹੋਈ ਸੀ ਟੀਨਾ, ਟੀਨਾ ਨੂੰ ਤਪ ਕਊਆ ਵੱਜਣ ਲੱਗ ਗਿਆ, ਕਹਿੰਦਾ ਤੁਪਕੇ ਮੇਰੇ ਪਰ ਗਿਰਦੇ। ਰਾਤ ਫਿਰ ਇਹਨੇ ਜੁਗਾੜ ਇੱਥੇ ਬਣਾਇਆ, ਇੱਥੇ ਬੈੱਡ ਬਣਾਇਆ ਇਹਦਾ, ਫਿਰ ਇੱਥੇ ਪਿਆ, ਫਿਰ ਇਹ ਉੱਪਰ ਪਾਤਾ। ਤਾਂ ਠੰਡ ਤਾਂ ਨਹੀਂ ਲੱਗੀ?
नहीं जी।
ਅੱਛਾ, ਧੋ ਕੇ ਰੱਖ ਦੇਣ ਮਾੜਾ ਜਿਹਾ। ਸੇਮ ਬਾਈ ਇਦਾਂ ਹੀ ਹੈ, ਜਿੱਦਾਂ ਹੁਣ ਦਿਲਸ਼ਾਨ ਆਇਆ, ਇਦਾਂ ਹੀ ਮੈਂ ਬਾਹਰ ਰਿਹਾ, ਇਦਾਂ ਹੀ ਸਟਰਗਲ ਕੀਤੀ ਹੈ ਬਾਈ ਉੱਥੇ ਵੀ। ਇਦਾਂ ਹੀ ਕਿਤੇ ਖੂੰਜੇ ਵਿੱਚ ਕਿਤੇ ਜਗ੍ਹਾ ਮਿਲ ਜੀ ਸੌਂ ਜਾਣਾ, ਫਿਰ ਕੰਮ ਪਰ ਲੱਗ ਜਾਣਾ। ਮਿਹਨਤ ਹੁੰਦੀ ਗਾਹਾਂ ਦੇ ਗਾਹਾਂ। ਭਾਈ ਸਾਡੀ ਧੀ ਰਾਣੀ ਦਾ ਟਰੈਕਟਰ ਪਿਆ ਇੱਥੇ, ਤੇ ਬਾਕੀ ਹਲੇ ਜਿਹੜਾ ਲੈਟਰਿੰਗ ਵਾਲਾ ਇਕੱਠ ਉਹ ਟੋਆ ਪੱਟ ਹੋਣਾ, ਹਲੇ ਕੰਮ ਤਾਂ ਬਹੁਤ ਪਏ ਆ। ਆਹ ਚੱਲਦੀ ਫਿਰਦੀ ਘੋੜੀ ਆਈ ਪਈ ਆਪਣੇ ਕੋਲ। ਇਹ ਮਿਕਸ ਨਾ ਕਰ ਲਿਓ ਫੱਟੇ ਯਾਰ।
ਉਹਨਾਂ ਦੀ ਤਾਂ ਹੀ ਪਛਾਣ ਹੈ, ਛੋਟੇ ਆ ਉਹ ਬੜੇ ਆ ਫਿਰ।
ਅੱਛਾ, ਧੰਨਵਾਦ ਜੀ ਮੇਰਾ ਲਾਈਵ ਦੇਖਣ ਵਾਸਤੇ।